ਹਾਂਜੀ ਦੋਸਤੋ, ਇਹ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਨਾ, ਤੁਹਾਡੇ ਕਿਸੇ ਯਾਰ ਦੋਸਤ ਰਿਸ਼ਤੇਦਾਰ ਦੇ ਕੰਮ ਦੀ ਹੋ ਸਕਦੀ ਹੈ ਵੀਡੀਓ। ਇਹ ਆਪਣਾ ਅੱਜ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪਿਛਲੇ 3 ਮਹੀਨਿਆਂ ਤੋਂ ਆਪਾਂ ਇਹ ਤਜਰਬਾ ਕੀਤਾ ਇਸ 'ਤੇ ਨੁਕਤੇ 'ਤੇ, ਬਹੁਤ ਵਧੀਆ ਨੁਕਤਾ। ਤੇ ਦੱਦਾਂ ਵਗੈਰਾ ਤੇ ਖੁਰਕ ਵਗੈਰਾ ਜਿਹੜੇ ਅੱਜ ਦੇ ਟਾਈਮ 'ਚ ਆਮ ਹੁੰਦੀ ਹੈ, ਆਪਣੇ ਪਸੀਨੇ ਵਗੈਰਾ ਦੇ ਮੌਸਮ ਤੇ ਗਰਮੀ ਦੇ ਵਿੱਚ ਪਸੀਨਾ ਵਗੈਰਾ ਹੁੰਦਾ, ਤੇ ਉਹ ਨੁਕਤਾ ਬਹੁਤ ਹੀ ਕਾਰਗਰ ਨੁਕਤਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਆਪਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਵੀ ਦੇਖ, ਤਾਂ ਜੋ ਤੁਹਾਡੇ ਕਿਸੇ ਯਾਰ ਦੋਸਤ ਮਿੱਤਰ ਦੇ ਕੰਮ ਆ ਸਕੇ ਵੀਡੀਓ। ਤੇ ਆਪਾਂ ਇੱਕ ਕੌਲੀ ਤੇਲ ਦੀ ਲੈਣੀ ਹੈ ਇਹਦੇ ਵਿੱਚ, ਤੇ ਉਹਦੇ ਵਿੱਚ ਐਡਾ ਛੋਟਾ ਜਿੱਡਾ ਮੇਰੇ ਹੱਥ 'ਚ ਜੇ ਐਡਾ ਛੱਤਾ ਹੈਗਾ ਭਰਿੰਡਾਂ ਦਾ ਐਡੇ ਲਈ, ਤੇ ਇੱਕ ਕੌਲੀ ਜਾਂ ਦੋ, ਵੱਧ ਤੋਂ ਵੱਧ ਦੋ ਕੌਲੀਆਂ ਵੀ ਵਰਤ ਸਕਦੇ ਹੋ। ਤੇ ਲੈਣੀ ਹੈ ਤੁਸੀਂ, ਤੇ ਲੋਹੇ ਦੀ ਕੜਾਹੀ ਵਿੱਚ ਤੇਲ ਪਾ ਲੈਣਾ ਤੇ ਵਿੱਚ ਰੱਖ ਦੇਣਾ ਛੱਤਾ ਭਰਿੰਡਾਂ ਵਾਲਾ। ਭਰਿੰਡਾਂ ਛੱਤਾ ਉਹੀ ਲੈਣਾ ਬਈ ਤੁਸੀਂ ਜਿਹੜੇ ਵਿੱਚ ਭਰਿੰਡ ਨਾ ਹੋਣ, ਖਾਲੀ ਹੋਵੇ ਤੇ ਭਰਿੰਡ ਜਾ ਚੁੱਕੇ ਹੋਣ ਉਹ ਛੱਤੇ ਵਿੱਚ ਨਹੀਂ। ਤੇ ਛੱਤਾ ਜਿਸ ਭਰਿੰਡ ਨੂੰ ਉਹ ਛੱਤਾ ਨਹੀਂ ਲੈਣਾ, ਉਹ ਕੰਮ ਨਹੀਂ ਕਰਦਾ। ਤੇ ਉਹੀ ਛੱਤਾ ਕੰਮ ਕਰੂਗਾ ਜਿਹੜਾ ਖਾਲੀ ਹੋ ਚੁੱਕਿਆ ਹੋਵੇ, ਭਰਿੰਡ ਉਹਦੇ ਵਿੱਚ ਨਿਕਲ ਚੁੱਕੇ ਹੋਣ। ਇਹਨੂੰ ਇੱਦਾਂ ਆਪਣੇ ਅੱਗ 'ਤੇ ਮੱਠੀ ਮੱਠੀ 'ਤੇ ਪਕਾਉਂਦੇ ਰਹਿਣਾ, ਤੇਲ ਗਰਮ ਹੋ ਜਾਊਗਾ, ਛੱਤਾ ਉਹਦੇ ਵਿੱਚ ਪਾਈ ਪਾਈ ਰੱਖਣਾ ਤੇ ਬਿਲਕੁਲ ਕਾਲਾ ਹੋ ਜੂ ਤੇਲ ਤੇ ਛੱਤਾ ਵੀ ਬਿਲਕੁਲ ਕਾਲਾ ਹੋ ਜੂ, ਬਿਲਕੁਲ ਆਪਣਾ ਭੁਰ ਜੂਗਾ ਤੇ ਇਹਦੇ ਵਿੱਚ ਰਚ ਜੂ ਤੇਲ, ਬਿਲਕੁਲ ਲੁੱਕ ਵਰਗਾ ਕਾਲਾ ਬਣ ਜੂਗਾ ਤੇਲ। ਤੁਸੀਂ ਦੇਖਦੇ ਰਹੋ ਵੀਡੀਓ, ਤੁਹਾਨੂੰ ਆਪਣਾ ਸਾਰਾ ਨੁਕਤਾ ਪਤਾ ਲੱਗ ਜੂ ਕਿਵੇਂ ਆਪਾਂ ਬਣਾਇਆ। ਤੇ ਪਿਛਲੇ 3 ਮਹੀਨੇ ਤਜਰਬਾ ਕਰ ਰਹੇ ਹਾਂ ਆਪਾਂ, ਤੇ ਆਪਣੇ ਰਿਸ਼ਤੇਦਾਰਾਂ ਨੂੰ ਤੇ ਪਰਿਵਾਰ ਦੇ ਮੈਂਬਰਾਂ ਨੂੰ ਸੀਗੀ ਇਹ ਪ੍ਰੋਬਲਮ, ਤੇ ਆਪਾਂ ਅਜਮਾਇਆ ਪਿਛਲੇ 2-3 ਮਹੀਨੇ, ਬਹੁਤ ਹੀ ਵਧੀਆ ਰਿਜ਼ਲਟ ਇਹਦੇ ਆਏ ਆ ਆਪਣੇ ਨੁਕਤੇ ਦੇ। ਤੇ ਇਹਦੀ ਮੱਠੀ ਮੱਠੀ ਅੱਗ 'ਤੇ ਇੱਦਾਂ ਪਕਾਉਂਦੇ ਰਹਿਣਾ ਇਹਨੂੰ, ਤੇਲ ਨੂੰ ਤੇ ਛੱਤੇ ਨੂੰ, ਤੇ ਇੱਦਾਂ ਕਾਲਾ ਹੁੰਦਾ ਜਾਊਗਾ ਬਿਲਕੁਲ। ਤੇ ਵਿੱਚ ਉਹਦੇ 20-25 ਦੀ ਪੱਤੇ ਆਪਣੇ ਨਿੰਮ ਦੇ ਪਾ ਦੇਣੇ ਆ ਵਿੱਚ। ਬਾਅਦ ਵਿੱਚ ਤੁਸੀਂ ਨਿੰਮ ਦੇ ਪੱਤੇ ਵੀ ਪਾ ਦੇਣੇ ਇਹਦੇ ਵਿੱਚ ਕੜਾਹੀ 'ਚ। ਲੋਹੇ ਦੀ ਕੜਾਹੀ ਲੈਣੀ, ਕੋਸ਼ਿਸ਼ ਕਰਿਓ ਲੋਹੇ ਦੀ ਕੜਾਹੀ 'ਚ ਹੀ ਨੁਕਤਾ ਬਣਾਇਓ, ਸਿਲਵਰ ਦਾ ਭਾਂਡਾ ਨਾ ਵਰਤਿਓ। ਤੇ ਇੱਦਾਂ ਪਕਾਉਂਦੇ ਰਹਿਣਾ ਤੇ ਬਿਲਕੁਲ ਵਿੱਚ ਰਚ ਜੂਗਾ ਤੇਲ, ਕਾਲਾ ਹੋ ਜੂ ਬਿਲਕੁਲ, ਤੇ ਪੱਤੇ ਵੀ ਸੁੱਕ ਜਾਣਗੇ, ਵਿੱਚ ਅਸਰ ਰਚ ਰਚ ਜੂਗਾ ਇਹਦਾ ਪੱਤਿਆਂ ਦਾ ਵੀ ਆਪਣੇ ਤੇਲ ਦੇ, ਤੇ ਬਿਲਕੁਲ ਭੁਰ ਕੇ ਕਾਲਾ ਹੋ ਜਾਣਾ। ਤੇ ਤੇਲ ਆਪਣਾ ਨਹਾਉਣ ਤੋਂ 2-3 ਘੰਟੇ ਪਹਿਲਾਂ ਇਹ ਨੁਕਤਾ, ਇਹ ਆਪਣਾ ਤੇਲ ਲਾਉਣਾ ਆਪਾਂ। ਕਿੱਥੇ ਵੀ ਤੁਹਾਡੇ ਦੱਦ ਦੱਦ ਵਗੈਰਾ ਹੈਗੀ ਆ, ਜੇ ਕੋਈ ਜੋਬ ਵਗੈਰਾ ਕਰਨ ਵਾਲੇ ਵੀਰ ਸੁਬਾਹ ਉੱਠ ਕੇ ਉੱਠਣ ਸਾਰ ਲਾ ਲੈਣਾ, 2-3 ਘੰਟੇ ਨਹਾਉਣ ਤੋਂ ਨਹਾਉਣ ਤੋਂ ਪਹਿਲਾਂ ਲਾ ਲੈਣਾ 2-3 ਘੰਟੇ ਜਾਂ ਸ਼ਾਮ ਨੂੰ ਲਾ ਲੈਣਾ। ਇੱਦਾਂ ਬਿਲਕੁਲ ਕਾਲਾ ਹੋ ਜਾਊਗਾ, ਭੁਰ ਜੂਗਾ ਛੱਤਾ ਅਤੇ ਵਿੱਚ ਤੇਲ ਰਚ ਜੂਗਾ ਇਹਦੇ। ਅਤੇ ਤੋਂ ਬਾਅਦ ਆਪਾਂ ਇਹਨੂੰ ਚਾਹ ਪਾਣੀ ਨਾਲ ਛਾਣ ਲਾਂਗੇ ਅਤੇ ਸ਼ਾਮ ਨੂੰ ਵੀ ਲਾ ਸਕਦੇ ਹੋ। ਅਤੇ ਫਿਰ ਤੇਲ ਕਿਹੜਾ ਆਪਾਂ ਉੱਥੇ ਲਾਉਣਾ ਦਰਦ ਵਾਲੀ ਥਾਂ 'ਤੇ, 2-3 ਮਿੰਟ, 3-4 ਮਿੰਟ ਨੂੰ ਮਲੀ ਜਾਣਾ ਬਿਲਕੁਲ, ਤੇਲ ਚਮੜੀ ਦੇ ਵਿੱਚ ਬਿਲਕੁਲ ਰਚ ਜੇ। ਰਚ ਗਿਆ ਫਿਰ ਆਪਣੇ ਕੱਪੜੇ ਵਗੈਰਾ ਨੂੰ ਲੱਗਦਾ ਉਹ ਅਸਰ, ਬਿਲਕੁਲ ਚਮੜੀ ਦੇ ਵਿੱਚ ਰਚ ਜੂਗਾ ਉਹਦਾ ਤੇਲ ਦਾ। ਅਤੇ ਇੱਦਾਂ ਛਾਣ ਲੈਣਾ ਆਪਾਂ, ਤੇਲ ਨੂੰ ਪੁਣ ਲੈਣਾ ਆਪਣੀ ਚਾਹ ਪੋਨੀ 'ਚ ਅਤੇ ਛੱਤੇ ਨੂੰ ਇੱਦਾਂ ਨੱਪ ਨੱਪ ਕੇ ਇਹਦੇ ਵਿੱਚ ਤੇਲ ਕੱਢ ਲੈਣਾ। ਇਹਦੇ ਵਿੱਚ ਲੁੱਕ ਵਰਗਾ ਬਣ ਜੂ ਫਿਰ, ਕਿਉਂਕਿ ਛੱਤੇ ਦੇ ਵਿੱਚ ਰਚ ਜਾਂਦਾ ਤੇਲ। ਸਾਰਾ ਅਸਰ ਇਹਦਾ ਆਪਣਾ ਛੱਤੇ ਦਾ, ਭਰਿੰਡਾਂ Wale ਦਾ, ਭਰਿੰਡਾਂ ਦਾ ਛੱਤਾ ਲੈਣਾ ਅਤੇ ਇੱਦਾਂ ਆਪਣਾ ਸਾਰਾ ਆਪਣਾ ਕੱਢ ਲੈਣਾ ਬਿਲਕੁਲ ਤੇਲ ਇਹਦਾ ਨੱਪ ਨੱਪ ਕੇ ਛੱਤੇ ਨੂੰ, ਅਤੇ ਵਧੀਆ ਬਣ ਜੂ ਨੁਕਤਾ। ਅਤੇ ਇਹਨੂੰ ਧਿਆਨ ਨਾਲ ਇੱਦਾਂ ਬਣਾਇਓ ਅਤੇ ਵਰਤਿਓ। ਤੁਹਾਡੇ ਕਿਸੇ ਯਾਰ ਦੋਸਤ ਮਿੱਤਰ 'ਤੇ ਵੀਡੀਓ ਕੰਮ ਆ ਸਕਦੀ, ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ। 15-20 ਦਿਨਾਂ ਦਾ ਮਤਲਬ ਕਿ ਸ਼ੀਸ਼ੀ ਆ ਜਿਹੜੀ 15-20 ਦਿਨ ਤੁਹਾਡੀ ਚੱਲ ਜੂਗੀ, ਦੁਬਾਰਾ ਫੇਰ ਬਣਾ ਸਕਦੇ। ਜੇ ਕੋਈ ਛੱਤਾ ਵੱਡਾ ਤਾਂ ਤੁਸੀਂ ਤੇਲ ਜ਼ਿਆਦਾ ਲੈ ਸਕਦੇ ਹੋ, ਇੱਦੋਂ ਡਬਲ ਛੱਤਾ ਤਾਂ 2 ਕੌਲੀਆਂ 3 ਕੌਲੀਆਂ ਵੀ ਤੇਲ ਦੀਆਂ ਪਾ ਸਕਦੇ ਹੋ। ਸਰ੍ਹੋਂ ਦਾ ਤੇਲ ਪਾਉਣਾ ਵਿੱਚ, ਸਰ੍ਹੋਂ ਦਾ ਤੇਲ ਪਾ ਕੇ ਅਤੇ ਇੱਦਾਂ ਬਣ ਜੂਗਾ। ਇਹ ਲਾ ਸਕਦੇ ਤੁਸੀਂ ਦਰਦਾਂ ਵਾਲੀ ਥਾਂ 'ਤੇ, ਖੁਰਕ ਜਿਹਦੇ ਹੈਗੀ ਆ ਉਸੇ ਥਾਂ 'ਤੇ। ਖੁੱਲ੍ਹੇ ਅਤੇ ਸੂਤੀ ਅਤੇ ਹਵਾਦਾਰ ਕੱਪੜੇ ਪਹਿਨਣੇ ਆਪਾਂ, ਕੋਸ਼ਿਸ਼ ਕਰੋ। ਅਤੇ ਆਪਣੇ ਜੀਨ ਵਗੈਰਾ ਜਾਂ ਪਾਏ ਜਾਂਦੇ, ਪਸੀਨਾ ਵਗੈਰਾ ਆਉਂਦਾ ਉਦੋਂ ਜ਼ਿਆਦਾ ਦਰਦਾਂ ਵਗੈਰਾ ਹੋ ਜਾਂਦੀਆਂ, ਵਾਇਰਸ ਹੀ ਹੁੰਦਾ ਇੱਕ ਹਿਸਾਬ ਦਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਕਿਸੇ।